ਅੱਜ ਐਤਵਾਰ ਚੁਪਹਿਰਾ, ਬਾਬਾ ਦੀਪ ਸਿੰਘ ਦੇ ਦਰਬਾਰ ਰੌਣਕਾਂ ਲੱਗੀਆਂ। ਸਾਰੀਆਂ ਸੰਗਤਾਂ ਦਾ ਪਿਆਰ ਦੇਖੋ। ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੋਂ ਹਰੇਕ ਦੀ ਜ਼ਿੰਦਗੀ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ। ਗੁਰੂ ਪਿਆਰੀ ਸੰਗਤ ਪਤਾ ਕਿਉਂ ਕਿਹਾ ਜਾਂਦਾ? ਕਿ ਗੁਰੂ ਨੂੰ ਆਪਣੀ ਸੰਗਤ ਬਹੁਤ ਪਿਆਰੀ ਹੈ। ਇਹ ਸੰਗਤਾਂ 'ਚ ਰੱਬ ਵਸਦਾ। ਸੰਗਤਾਂ ਦੀ ਸ਼ਰਧਾ ਦੇਖਿਆ ਕਰੋ ਕਦੇ। ਕੋਈ ਫਰਕ ਨਹੀਂ ਪੈਂਦਾ ਕਿੰਨੀਆਂ ਬਾਰਿਸ਼ਾਂ, ਕਿੰਨੇ ਤੂਫਾਨ ਆਉਂਦੇ, ਕਿੰਨੀਆਂ ਤਿੱਖੀਆਂ ਧੁੱਪਾਂ ਇੱਥੇ, ਜਿੱਥੇ ਪੈਰ ਥੱਲੇ ਰੱਖੀਏ ਤੇ ਪੈਰ ਦੇ ਛਾਲੇ ਪੈ ਜਾਣ, ਪਰ ਸੰਗਤਾਂ ਉੱਥੇ ਹੀ ਬਾਹਰ ਸੜਕਾਂ ਤੇ ਬਹਿ ਕੇ, ਬੇਸਮੈਂਟਾਂ 'ਚ ਬਹਿ ਕੇ, ਪਾਰਕਿੰਗਾਂ 'ਚ ਬੈਠ ਕੇ ਚੁਪਹਿਰੇ ਦੀਆਂ ਹਾਜ਼ਰੀਆਂ ਭਰਦੀਆਂ। ਬਾਬਾ ਦੀਪ ਸਿੰਘ ਜੀ ਆਪ ਬਾਂਹ ਫੜ ਕੇ ਲੈ ਕੇ ਆਉਂਦੇ ਆਪਣੇ ਬੱਚਿਆਂ ਦੀ। ਕਈ ਹੈਗੀ ਦੁਨੀਆ ਜਿਹੜੀ ਚੁਪਹਿਰੇ ਨੂੰ ਪਖੰਡ ਕਹਿ ਦਿੰਦੀ ਜਾਂ ਕੁਝ ਵੀ ਗਲਤ ਬੋਲ ਦਿੰਦੀ ਹੈ ਸੰਗਤਾਂ ਨੂੰ, ਪਰ ਜਿਹੜੇ ਨਿੰਦਕੀ ਆ ਨਾ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਸੰਗਤਾਂ ਦੇ ਵਿੱਚ ਜਿਹੜੀ ਜੋਤ ਜਗਦੀ ਨਾ, ਸੱਚੀ ਜੋਤ ਹੋ ਜਾਂਦੀ ਬਾਬਾ ਦੀਪ ਸਿੰਘ ਦੇ ਪਿਆਰ ਦੀ। ਇਹ ਪਰਮਾਤਮਾ ਨਾਲ ਸਿੱਧੀਆਂ ਗੱਲਾਂ ਹੁੰਦੀਆਂ। ਇੱਥੇ ਤਾਂ ਮਨ ਦੀਆਂ ਮੈਲਾਂ ਖਤਮ ਹੋ ਜਾਂਦੀਆਂ ਆ ਕੇ, ਤੇ ਚੁਪਹਿਰੇ ਦੀਆਂ ਸੰਗਤਾਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਤੁਹਾਨੂੰ ਪ੍ਰਤੱਖ ਹੀ ਨਜ਼ਰ ਆਣਗੇ। ਜਿੱਥੇ ਇੰਨੀਆਂ ਗੁਰੂ ਪਿਆਰੀਆਂ ਸੰਗਤਾਂ ਬਹਿ ਜਾਣ ਨਾ, ਪਾਠ ਕਰਦੀਆਂ ਚੁਪਹਿਰੇ ਤੇ, ਉੱਥੇ ਬਾਬਾ ਜੀ ਆਪ ਹਾਜ਼ਰ ਹੈ। ਸੋ ਕਦੇ ਵੀ ਮਾੜਾ ਨਾ ਕਹੋ ਕਿਸੇ ਦੇ ਦਿਲ 'ਚ ਪਿਆਰ ਜਿੰਨਾ ਹੈਗਾ ਨਾ ਗੁਰੂ ਦੇ ਨਾਲ, ਉਹ ਤੁਸੀਂ ਨਹੀਂ ਸਮਝ ਸਕਦੇ। ਤੇ ਇਹਨਾਂ ਨੇ ਤੁਹਾਨੂੰ ਜਵਾਬ ਨਹੀਂ ਦੇਣਾ, ਇਹ ਤਾਂ ਪੱਕੀ ਗੱਲ ਹੈ, ਕਿਉਂਕਿ ਇਹ ਤਾਂ ਸਿਰਫ ਪਰਮਾਤਮਾ ਦੇ ਪਿਆਰ 'ਚ ਭਿੱਜੇ ਹੋਏ ਆ। ਪਰ ਤੁਹਾਨੂੰ ਮਾੜਾ ਬੋਲਣ ਵਾਲਿਆਂ ਨੂੰ ਪਰਮਾਤਮਾ ਨੂੰ ਜਵਾਬ ਦੇਣੇ ਔਖੇ ਹੋਏ ਨੇ।